ਹੈਲੋ ਫਰੈਂਡਸ, ਕਿਵੇਂ ਹੋ ਸਾਰੇ? ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਹੋਵੋਗੇ। ਵਿਊ ਦੇਖੋ ਜੀ, ਇਸ ਟਾਈਮ ਬੱਦਲ ਕਿੰਨੇ ਆਏ ਨੇ, ਬਸ ਬਾਰਿਸ਼ ਵੀ ਆਊਗੀ। ਵਿਊ ਬਹੁਤ ਅੱਛਾ, ਜਿਵੇਂ ਪਹਾੜਾਂ ਦਾ ਵਿਊ ਹੁੰਦਾ ਨਾ, ਬਿਊਟੀਫੁਲ ਵਿਊ। ਦੇਖੋ ਤੁਸੀਂ, ਬਹੁਤ ਸਾਰੇ ਬੱਦਲ ਆਏ ਨੇ। ਮੈਕਸ, ਤੈਨੂੰ ਕੀ ਦਿਖ ਰਿਹਾ? ਦੇਖੋ, ਮੈਕਸ ਵੀ ਨਾ ਬਾਹਰ ਚਿੜੀਆਂ ਨੂੰ ਦੇਖਦਾ ਆ, ਬਸ ਬੋਲਣ ਲੱਗ ਜਾਂਦਾ ਕਿ ਮੈਂ ਫੜ ਲਾਂ ਉਹਨਾਂ ਨੂੰ। ਨਹੀਂ ਮੈਕਸ, ਨੋ, ਨਹੀਂ ਹਟਣਾ ਨਾ। ਇੱਧਰ ਹੋਰ ਵੀ ਜ਼ਿਆਦਾ ਵਧੀਆ ਵਿਊ ਜੀ, ਤੁਸੀਂ ਦੇਖ ਸਕਦੇ ਹੋ। ਦੇਖੋ, ਬਹੁਤ ਜ਼ਿਆਦਾ ਵਧੀਆ ਵਿਊ ਹੋਇਆ ਪਿਆ ਆ, ਪਰ ਮੈਨੂੰ ਲੱਗਦਾ ਕਿ ਹਵਾ ਦੇ ਨਾਲ ਜਿਹੜੇ ਬੱਦਲ ਆ ਨਾ, ਉੱਡ ਹੀ ਰਹੇ ਨੇ, ਬਾਰਿਸ਼ ਆਣੀ ਨਹੀਂ ਗੀ। ਵੈਸੇ ਹਵਾ ਬਹੁਤ ਠੰਡੀ ਹੈ, ਜਿੱਦਾਂ ਨਾ ਕਿਤੇ ਹੋਰ ਬਾਰਿਸ਼ ਹੋ ਗਈ ਹੁੰਦੀ ਹੈ, ਉਸ ਤਰੀਕੇ ਦੀ ਹਵਾ ਆ ਰਹੀ ਹੈ। ਤੁਸੀਂ ਦੇਖ ਸਕਦੇ ਹੋ, ਤੁਹਾਨੂੰ ਸ਼ਾਇਦ ਮੱਝਾਂ ਵੀ ਦਿਖਣਗੀਆਂ। ਬੈਕ ਸਾਈਡ ਹੈ ਸਾਡੇ ਘਰ ਦੀ। ਦੇਖੋ, ਮੱਝਾਂ ਵੀ ਚੁਗ ਰਹੀਆਂ ਨੇ। ਅੱਧੀਆਂ ਤੇ ਮੱਝਾਂ ਉੱਥੇ ਨਹਾ ਰਹੀਆਂ ਨੇ ਨਾ, ਜਿੱਥੇ ਪਾਣੀ ਖੜਾ ਹੈ। ਦੇਖੋ ਤੁਸੀਂ, ਹਵਾ ਦੇਖੋ ਕਿੰਨੀ ਪਿਆਰੀ ਆ ਰਹੀ ਆ। ਇੱਧਰ ਬਹੁਤ ਜ਼ਿਆਦਾ ਨਾ ਹਰਿਆਲੀ ਬਹੁਤ ਹੈ, ਗ੍ਰੀਨਰੀ ਬਹੁਤ ਹੈ ਸਾਡੇ ਬੈਕ ਸਾਈਡ ਤੇ। ਤੇ ਦੇਖੋ ਉਧਰ ਕਿੰਨਾ ਬੱਦਲ ਜਿਹੜਾ ਨਾ ਵਾਈਟ ਵਾਈਟ ਨਜ਼ਰ ਆ ਰਿਹਾ। ਉਧਰ ਤੇ ਬਿਲਕੁਲ ਹੀ ਬੱਦਲ ਨਹੀਂ ਨਾ, ਧੁੱਪ ਹੋਣੀ ਇਸ ਟਾਈਮ। ਇੱਧਰ ਉੱਪਰ ਕੋਠੀਆਂ ਦੇ ਉੱਪਰ ਵੀ ਤੇ ਉਹ ਪਰਲੀ ਸਾਈਡ ਦਿਖ ਰਿਹਾ। ਬਸ ਉਧਰ ਮੈਕਸ ਬੋਲੀ ਜਾ ਰਿਹਾ ਚਿੜੀਆਂ ਨੂੰ ਦੇਖ ਦੇਖ ਕੇ। ਸਾਡੇ ਨਾ ਉਹ ਬੈਕ ਸਾਈਡ ਤੋਂ ਟ੍ਰੇਨ ਵੀ ਦਿਖਦੀ ਹੁੰਦੀ ਆ, ਜਿਹੜੀ ਗੋਇੰਦਵਾਲ ਸਾਹਿਬ ਨੂੰ ਜਾਂਦੀ ਆ ਨਾ ਟ੍ਰੇਨ, ਤਿੰਨ ਕਿ ਚਾਰ ਡੱਬੇ ਲੱਗੇ ਹੋਏ ਆ, ਉਹ ਦਿਖਦੀ ਹੁੰਦੀ ਆ ਸਾਡੇ ਇੱਧਰੋਂ। ਕੀ ਲੱਭ ਰਿਹਾ? ਬਹੁਤ ਹੀ ਜ਼ਿਆਦਾ ਠੰਡੀ ਹਵਾ ਆ ਰਹੀ ਹੈ ਜੀ। ਮੈਂ ਛੱਤ ਦੇ ਉੱਪਰ ਆਈ ਸੀਗੀ, ਦੇਖਿਆ ਕਿ ਚਲੋ, ਮੈਂ ਕਿਹਾ ਇਹ ਤੇ ਮਤਲਬ ਬਹੁਤ ਜ਼ਿਆਦਾ ਬਿਊਟੀਫੁਲ ਵਿਊ ਬਣਿਆ ਹੋਇਆ ਤੇ ਕਿਉਂ ਨਾ ਮੈਂ ਆਪਣੇ ਫਰੈਂਡਸ ਦੇ ਨਾਲ ਇਹਦੀ ਥੋੜ੍ਹੀ ਜਿਹੀ ਵੀਡੀਓ ਜਿਹੜੀ ਸ਼ੇਅਰ ਕਰਾਂ। ਇਸ ਲਈ ਮੈਂ ਵੀਡੀਓ ਬਣਾਉਣ ਲੱਗ ਜਾਂਦੀ ਹਾਂ ਫਟਾਫਟ ਕਿ ਜੋ ਵੀ ਕੁਝ ਮੈਂ ਦੇਖ ਰਹੀ ਹਾਂ, ਮੇਰੇ ਫਰੈਂਡਸ ਵੀ ਦੇਖਣ। ਤੁਹਾਡੇ ਮੌਸਮ ਕਿਵੇਂ ਦਾ ਆ? ਦੇਖੋ, ਬਹੁਤ ਹੀ ਪਿਆਰਾ। ਇੱਧਰ ਦੇਖੋ ਜੀ ਸਾਡੀਆਂ ਭਿੰਡੀਆਂ, ਭਿੰਡੀਆਂ ਕੁਝ ਜ਼ਿਆਦਾ ਹੀ ਜਵਾਨ ਹੋ ਗਈਆਂ ਨੇ, ਬਸ ਪੱਤਾ ਕੋਈ ਨਹੀਂ ਰਹਿ ਗਿਆ ਹੋਇਆ। ਤੇ ਭਿੰਡੀਆਂ ਦੇਖੋ ਲੱਗੀਆਂ ਹੋਈਆਂ ਨੇ, ਲੱਗੀਆਂ ਆ। ਅਸੀਂ ਦੋ ਚਾਰ ਕੱਲ੍ਹ ਵੀ ਤੋੜੀਆਂ ਸੀ ਤੇ ਅੱਜ ਵੀ ਹੋ ਗਈਆਂ ਹੋਈਆਂ ਨਾ ਥੋੜ੍ਹੀਆਂ ਜਿਹੀਆਂ। ਇੱਧਰ ਲੋਬੀਆ ਦੀਆਂ ਫਲੀਆਂ ਵੀ ਨੇ ਤੇ ਉੱਧਰ ਫਲਾਵਰ ਵੀ ਲੱਗੇ ਹੋਏ ਆ। ਇੱਧਰ ਤੋਰੀਆਂ ਲੱਗਣ ਦੀ ਤਿਆਰੀ ਹੁੰਦੀ ਪਈ ਹੈ ਜੀ।
ਦੇਖੋ ਜੀ, ਪੰਛੀ ਵੀ ਬਹੁਤ ਜ਼ਿਆਦਾ ਖੁਸ਼ ਹੋ ਜਾਂਦੇ ਆ ਨਾ ਠੰਡੀ ਹਵਾ ਦੇ ਵਿੱਚ ਜਦੋਂ ਵਿਚਾਰੇ ਉੱਡਦੇ ਆ। ਤੇ ਇਸ ਟਾਈਮ ਸ਼ਾਮ ਦਾ ਟਾਈਮ ਗਿਆ ਆ, 5 ਵੱਜ ਚੁੱਕੇ ਨੇ ਤੇ ਇਹ ਵਾਲਾ ਵਿਊ 5 ਵਜੇ ਸ਼ਾਮ ਦਾ ਹੈ ਜੀ। ਬਸ ਤਾਂ ਹੀ ਮੈਂ ਤੁਹਾਡੇ ਨਾਲ ਸ਼ੇਅਰ ਕਰਦੀ ਪਈ ਸੀ ਕਿ ਸ਼ਾਮ ਦਾ ਟਾਈਮ ਹੈ ਤੇ ਬਹੁਤ ਹੀ ਵਧੀਆ ਵਿਊ। ਫਰੈਂਡਸ, ਕਹਿੰਦੇ ਮੈਕਸ ਵੀ ਮਤਲਬ ਖੁਸ਼ ਆ ਨਾ ਹੁਣ, ਹਵਾ ਦੇ ਵਿੱਚ ਖੁਸ਼ ਆ। ਆ ਦੇਖੋ ਜੀ, ਮੈਕਸ ਨੇ ਉਹ ਪਾਏ ਹੋਏ ਨੇ ਬੋਰ, ਦੇਖੋ ਕਿੰਨੇ ਪਿਆਰੇ, ਜਦੋਂ ਚੱਲਦਾ ਤੇ ਬਹੁਤ ਵਧੀਆ ਛਣਕਦੇ ਨੇ। ਮੈਕਸ, ਚੱਲ ਕੇ ਦਿਖਾਓ। ਦੇਖੋ ਕਿੰਨੀ ਹਵਾ ਆ ਰਹੀ ਹੈ, ਮੈਕਸ ਦੇ ਵਾਲ ਵੀ ਉੱਡਦੇ ਪਏ ਨੇ, ਹੈ ਨਾ ਮੈਕਸ? ਬਸ ਵਿਊ ਦੇਖਦੇ ਦੇਖਦੇ ਬਾਰਿਸ਼ ਵੀ ਆ ਗਈ ਹੈ ਜੀ, ਤੇ ਬਾਰਿਸ਼ ਵੀ ਬਹੁਤ ਜ਼ਿਆਦਾ ਹੈ, ਤੁਸੀਂ ਦੇਖ ਹੀ ਰਹੇ ਹੋ। ਦੇਖੋ, ਬਹੁਤ ਜ਼ਿਆਦਾ ਬਾਰਿਸ਼ ਆ ਰਹੀ ਹੈ। ਜਿਹੜੇ ਹਿਸਾਬ ਦੇ ਨਾਲ ਬੱਦਲ ਸੀ ਨਾ ਕਾਲੇ ਕਾਲੇ, ਤੇ ਉਹਦੇ ਹਿਸਾਬ ਨਾਲ ਬਾਰਿਸ਼ ਵੀ ਬਹੁਤ ਤੇਜ਼ ਆ। ਅਜੇ ਵੀ ਬਹੁਤ ਜ਼ਿਆਦਾ ਬੱਦਲ ਨੇ, ਦੇਖੋ। ਉਹੀ ਅਸੀਂ ਤੇ ਵਿਊ ਦੇਖਦੇ ਪਏ ਸੀ ਛੱਤ ਤੇ ਜਾ ਕੇ ਮੈਕਸ ਦੇ ਨਾਲ। ਫਿਰ ਮੈਕਸ ਵੀ ਕਹਿੰਦਾ ਕਿ ਫਟਾਫਟ ਨੀਚੇ ਲੈ ਜਾਓ, ਬਸ ਬਾਰਿਸ਼ ਆ ਗਈ ਆ। ਚਲੋ ਜੀ, ਓਕੇ।